ਬੀਜੇਪੀ ਦੇ ਉਮੀਦਵਾਰ ਦੀ ਗੱਲ ਕੀਤੀ ਜਾਵੇ, ਸਭ ਤੋਂ ਲੇਟ ਉਹਨਾਂ ਨੇ ਬੀਜੇਪੀ ਦਾ ਉਮੀਦਵਾਰ ਐਲਾਨਿਆ। ਕੀ ਕਾਰਨ ਸਮਝਦੇ ਹੋ ਕਿ ਕੈਂਡੀਡੇਟ ਨਹੀਂ ਸੀਗਾ ਜਾਂ ਬਹੁਤ ਹੀ ਛਾਣਬੀਣ ਕਰਕੇ ਉਹਨਾਂ ਨੇ ਐਲਾਨਿਆ?
ਹੋਰ ਪਾਰਟੀਆਂ ਨਾਲ ਬੀਜੇਪੀ ਦੇ ਕੈਂਡੀਡੇਟ ਦੇ ਮੁਕਾਬਲੇ ਆਪਾਂ ਕੰਪੇਅਰ ਕਰੀਏ ਵੀ ਸਭ ਤੋਂ ਲੇਟ ਬੀਜੇਪੀ ਨੇ ਐਲਾਨਿਆ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਕਾਰਨ ਨੇ। 19 ਕੈਂਡੀਡੇਟ ਨੇ ਬੀਜੇਪੀ ਵੱਲੋਂ ਜਿਹੜੀ ਕਿ ਆਪਣੀ ਨਾਮਜ਼ਦਗੀ ਸ਼ੋਅ ਕੀਤੀ ਸੀਗੀ। ਕਾਂਗਰਸ ਪਾਰਟੀ ਹੋ ਗਈ, ਅਕਾਲੀ ਦਲ ਹੋ ਗਈ, ਆਮ ਆਦਮੀ ਪਾਰਟੀ ਹੋ ਗਈ, ਉਹਨਾਂ ਨੇ ਸਿਰਫ ਤਿੰਨ ਚਾਰ ਬੰਦਿਆਂ ਨੇ ਬਹਿ ਕੇ ਜਿਹੜਾ ਕਿ ਡਿਸਾਈਡ ਕਰਨਾ ਹੁੰਦਾ ਹੈ ਵੀ ਕਿਹੜੇ ਕੈਂਡੀਡੇਟ ਨੂੰ ਟਿਕਟ ਦੇਣੀ ਚਾਹੀਦੀ ਹੈ, ਕਿਹੜੇ ਨੂੰ ਨਹੀਂ ਦੇਣੀ ਚਾਹੀਦੀ।
ਜ਼ਰੂਰ ਨਿਗਾਹ ਬਣੀ ਪਈ ਜਿਮਨੀ ਚੋਣ ਲੁਧਿਆਣਾ ਕਿੱਧਰ ਨੂੰ ਰੁਖ ਕਰੇਗੀ। ਹੋ ਸਕਦਾ 27 ਦਾ ਵੀ ਇਹਦੇ ਉੱਪਰ ਜਿਹੜਾ ਕਿ ਪ੍ਰਭਾਵ ਪੈਂਦਾ ਦਿਖਾਈ ਦੇਵੇ। ਆਮ ਆਦਮੀ ਪਾਰਟੀ, ਮੌਜੂਦਾ ਸਰਕਾਰ, ਲੱਗਦਾ ਵੀ ਕਿਤੇ ਨਾ ਕਿਤੇ ਵਜ਼ਨ ਉਹਨਾਂ ਚੱਲ ਸਕੇਗਾ।
ਕੁਝ ਦਿਨ ਪਹਿਲਾਂ ਵੀ ਜਿਹੜੀ ਇਹਨਾਂ ਦੀ ਮਹਿਲਾ ਮੋਰਚਾ ਦੀ ਜ਼ਿਲ੍ਹਾ ਪ੍ਰਧਾਨ ਸੀ ਪ੍ਰੀਤੀ ਮਲਹੋਤਰਾ, ਉਹਨੇ ਯੁੱਧ ਦਿੱਲੀ ਵਿਰੁੱਧ ਹੀ ਖੋਲਤਾ ਸੀਗਾ, ਜਿਹਦੇ ਕਰਕੇ ਉਹਨੂੰ ਇਮੀਡੀਏਟ ਬੇਸ ਤੇ ਪਾਰਟੀ ਵਿੱਚੋਂ ਕੱਢਿਆ ਵੀ ਗਿਆ। ਇਸ ਵਾਰ ਲੁਧਿਆਣਾ ਬਾਈ ਇਲੈਕਸ਼ਨ ਵਿੱਚ ਜਿਹੜਾ ਕਮਲ ਦਾ ਫੁੱਲ ਖਿਲੇਗਾ ਤੇ ਉਹ 2027 ਵਿੱਚ ਕਮਲ ਦਾ ਫੁੱਲ ਖਿਲ ਕੇ ਪੰਜਾਬ ਦੇ ਹਰ ਵਾਰਡ, ਹਰ ਸ਼ਹਿਰ ਤੱਕ ਜਾਏਗਾ।
ਇਸ ਸਮੇਂ ਸਿਆਸਤ ਦੀ ਗੱਲ ਕਰ ਲਈ ਜਾਵੇ ਤਾਂ ਲਗਾਤਾਰ ਸਿਆਸਤ ਜਿਹੜੀ ਹੈ ਹੁਣ ਲੁਧਿਆਣਾ ਦੇ ਆਸ-ਪਾਸ ਘੁੰਮਦੀ ਦਿਖਾਈ ਦੇ ਰਹੀ ਹੈ, ਕਿਉਂਕਿ ਜਿਮਨੀ ਚੋਣਾਂ ਨੇ, ਉਹਦੇ ਵਿੱਚ ਨਤੀਜੇ ਦੱਸਣਗੇ ਕਿ ਆਉਣ ਵਾਲੇ ਸਮੇਂ ਵਿੱਚ 2027 ਦੇ ਵਿੱਚ ਕਿਸ ਤਰੀਕੇ ਦਾ ਰੁਖ ਹੈ ਉਹ ਸਿਆਸਤ ਦਾ ਹੁੰਦਾ ਦਿਖਾਈ ਦੇਵੇਗਾ। ਬੀਜੇਪੀ ਦੀ ਗੱਲ ਕਰ ਲਿੱਤੀ ਜਾਵੇ ਜਾਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਿੱਤੀ ਜਾਵੇ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਿੱਤੀ ਜਾਵੇ ਜਾਂ ਕਾਂਗਰਸ ਦੀ ਗੱਲ ਕਰ ਲਿੱਤੀ ਜਾਵੇ, ਆਪਣੇ ਆਪਣੇ ਉਮੀਦਵਾਰ ਨੇ ਉਹ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ। ਇਹਨਾਂ ਦੇ ਉੱਪਰ ਕਿਸ ਤਰੀਕੇ ਦੀ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੀ ਰੁਚੀ ਬਣੇਗੀ, ਲੋਕ ਕਿਸ ਤਰੀਕੇ ਨਾਲ ਵੋਟ ਪਾ ਕੇ ਜਿਮਨੀ ਚੋਣ ਲੁਧਿਆਣੇ ਦੀ ਕਿਸ ਪੱਖ ਦੇ ਵਿੱਚ ਰੱਖਦੇ ਨੇ, ਉਹ ਦੇਖਣਾ ਹੋਵੇਗਾ। ਫਿਲਹਾਲ ਸਾਡੇ ਨਾਲ ਯੁਵਾ ਨੇਤਾ ਬੀਜੇਪੀ ਦੇ GURVINDER KANSAL ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਪੂਰੀ ਤਨਦੇਹੀ ਦੇ ਨਾਲ ਲੁਧਿਆਣਾ ਦੇ ਵਿੱਚ ਵੀ ਆਪਣੇ ਬੀਜੇਪੀ ਕੈਂਡੀਡੇਟ ਦੇ ਨਾਲ ਸਪੋਰਟ ਰੱਖੀ ਗਈ ਹੈ ਤੇ ਉਸ ਤੋਂ ਬਾਅਦ 2027 ਦੀਆਂ ਤਿਆਰੀਆਂ ਕਰਦੇ ਵੀ ਦਿਖਾਈ ਦੇ ਰਹੇ ਨੇ। ਗੱਲਬਾਤ ਕਰਦੇ ਹਾਂ ਆਪਾਂ GURVINDER KANSAL ਜੀ ਨਾਲ। ਕਾਂਸਲ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਲੁਧਿਆਣੇ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਜਿਮਨੀ ਚੋਣ ਦੇ ਉੱਪਰ ਨਿਗਾਹ ਬਣਦੀ ਜਾ ਰਹੀ ਹੈ। ਬੀਜੇਪੀ ਦੇ ਉਮੀਦਵਾਰ ਦੀ ਗੱਲ ਕੀਤੀ ਜਾਵੇ, ਸਭ ਤੋਂ ਲੇਟ ਉਹਨਾਂ ਨੇ ਬੀਜੇਪੀ ਦਾ ਉਮੀਦਵਾਰ ਐਲਾਨਿਆ। ਕੀ ਕਾਰਨ ਸਮਝਦੇ ਹੋ ਕਿ ਕੈਂਡੀਡੇਟ ਨਹੀਂ ਸੀਗਾ ਜਾਂ ਬਹੁਤ ਹੀ ਛਾਣਬੀਣ ਕਰਕੇ ਉਹਨਾਂ ਨੇ ਐਲਾਨਿਆ?
ਜੇ ਆਪਾਂ ਤੁਹਾਡੀ ਗੱਲ ਦਾ ਜਵਾਬ ਦਿੰਦੇ ਹੋਏ ਕਹਾਂ ਵੀ 19 ਕੈਂਡੀਡੇਟ ਨੇ ਬੀਜੇਪੀ ਵੱਲੋਂ ਜਿਹੜੀ ਕਿ ਆਪਣੀ ਨਾਮਜ਼ਦਗੀ ਸ਼ੋਅ ਕੀਤੀ ਸੀਗੀ, ਪਰ ਜੇ ਹੋਰ ਪਾਰਟੀਆਂ ਨਾਲ ਬੀਜੇਪੀ ਦੇ ਕੈਂਡੀਡੇਟ ਦੇ ਮੁਕਾਬਲੇ ਆਪਾਂ ਕੰਪੇਅਰ ਕਰੀਏ ਵੀ ਸਭ ਤੋਂ ਲੇਟ ਬੀਜੇਪੀ ਨੇ ਐਲਾਨਿਆ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਕਾਰਨ ਨੇ। ਸਭ ਤੋਂ ਪ੍ਰਮੁੱਖ ਕਾਰਨ ਇਹ ਹੈ ਵੀ ਜਿਹੜੀ ਹੋਰ ਪਾਰਟੀਆਂ ਹੈ, ਕਾਂਗਰਸ ਪਾਰਟੀ ਹੋ ਗਈ, ਅਕਾਲੀ ਦਲ ਹੋ ਗਈ, ਆਮ ਆਦਮੀ ਪਾਰਟੀ ਹੋ ਗਈ, ਉਹਨਾਂ ਨੇ ਸਿਰਫ ਤਿੰਨ ਚਾਰ ਬੰਦਿਆਂ ਨੇ ਬਹਿ ਕੇ ਜਿਹੜਾ ਕਿ ਡਿਸਾਈਡ ਕਰਨਾ ਹੁੰਦਾ ਹੈ ਵੀ ਕਿਹੜੇ ਕੈਂਡੀਡੇਟ ਨੂੰ ਟਿਕਟ ਦੇਣੀ ਚਾਹੀਦੀ ਹੈ, ਕਿਹੜੇ ਨੂੰ ਨਹੀਂ ਦੇਣੀ ਚਾਹੀਦੀ। ਪਰ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਉਹ ਆਪਾਂ ਸਭ ਨੇ ਦੇਖਿਆ ਵੀ ਹੈ ਤੇ ਆਪਾਂ ਸਭ ਨੂੰ ਪਤਾ ਵੀ ਹੈ ਕਿ ਉਹ ਗਰਾਊਂਡ ਲੈਵਲ ਨਾਲ ਜੁੜੀ ਹੋਈ ਪਾਰਟੀ ਹੈ ਤੇ ਭਾਰਤੀ ਜਨਤਾ ਪਾਰਟੀ ਦੇ ਬੂਥ ਲੈਵਲ ਤੋਂ ਲੈ ਕੇ ਪੰਜਾਬ ਪ੍ਰਧਾਨ ਤੱਕ ਡਿਸਾਈਡ ਕਰਦੇ ਨੇ, ਇਨਵੈਸਟੀਗੇਸ਼ਨ ਕਰਦੇ ਨੇ ਵੀ ਕਿਹੜਾ ਕੈਂਡੀਡੇਟ ਸਭ ਤੋਂ ਜ਼ਿਆਦਾ ਲੋਕਾਂ 'ਚ ਵਿਚ ਰਿਹਾ ਹੈ, ਕਿਹੜਾ ਕੈਪੇਬਲ ਹੈ ਤੇ ਉਸ ਨੂੰ ਹੀ ਟਿਕਟ ਮਿਲਣੀ ਚਾਹੀਦੀ ਹੈ ਤਾਂ ਜੋ ਅੱਗੇ ਜਾ ਕੇ ਉਹ ਲੋਕਾਂ ਦੇ ਹਿੱਤਾਂ ਦੀ ਗੱਲ ਕਰ ਸਕੇ।
ਮੌਜੂਦਾ ਸਰਕਾਰ, ਆਮ ਆਦਮੀ ਪਾਰਟੀ ਸਰਕਾਰ, ਜ਼ਰੂਰ ਨਿਗਾਹ ਬਣੀ ਪਈ ਜਿਮਨੀ ਚੋਣ ਲੁਧਿਆਣਾ ਕਿੱਧਰ ਨੂੰ ਰੁਖ ਕਰੇਗੀ। ਹੋ ਸਕਦਾ 27 ਦਾ ਵੀ ਇਹਦੇ ਉੱਪਰ ਜਿਹੜਾ ਕਿ ਪ੍ਰਭਾਵ ਪੈਂਦਾ ਦਿਖਾਈ ਦੇਵੇ। ਆਮ ਆਦਮੀ ਪਾਰਟੀ ਮੌਜੂਦਾ ਸਰਕਾਰ ਲੱਗਦਾ ਵੀ ਕਿਤੇ ਨਾ ਕਿਤੇ ਵਜ਼ਨ ਹੋਣਾ ਚੱਲ ਸਕੇਗਾ। ਦੂਜੇ ਪਾਸੇ ਪਟਿਆਲਾ ਪੰਜਾਬ ਦੀ ਗੱਲ ਕਰ ਰਹੀ ਹੈ, ਆਪਣੇ ਬੰਦੇ ਆਮ ਆਦਮੀ ਪਾਰਟੀ ਦੇ ਵਿਰੋਧ ਕਰਦੇ ਦਿਖਾਈ ਦੇ ਰਹੇ ਨੇ, ਕਿਸ ਤਰੀਕੇ ਦਾ ਨਤੀਜਾ ਦੇਖਣ ਨੂੰ?
ਆਪਾਂ ਨੇ ਦੇਖਿਆ ਹੀ ਹੈ ਕੁਝ ਦਿਨ ਪਹਿਲਾਂ ਵੀ ਜਿਹੜੀ ਇਹਨਾਂ ਦੀ ਮਹਿਲਾ ਮੋਰਚਾ ਦੀ ਜ਼ਿਲ੍ਹਾ ਪ੍ਰਧਾਨ ਸੀ ਪ੍ਰੀਤੀ ਮਲਹੋਤਰਾ, ਉਹਨੇ ਯੁੱਧ ਦਿੱਲੀ ਵਿਰੁੱਧ ਹੀ ਖੋਲਤਾ ਸੀਗਾ, ਜਿਹਦੇ ਕਰਕੇ ਉਹਨੂੰ ਇਮੀਡੀਏਟ ਬੇਸ ਤੇ ਪਾਰਟੀ ਵਿੱਚੋਂ ਕੱਢਿਆ ਵੀ ਗਿਆ। ਤੇ ਇਸ ਚੀਜ਼ ਦੀ ਲੋੜ ਹੀ ਤਾਂ ਪਈ ਹੈ ਜੇਕਰ ਉਹਨਾਂ ਦੇ ਆਪਣੇ ਵਰਕਰ ਖਿਲਾਫ ਨੇ। ਆਮ ਆਦਮੀ ਪਾਰਟੀ ਵਿੱਚ ਆਪਣੇ ਅੰਦਰ ਸਿਆਸੀ ਇਹਨਾਂ ਦੀ ਜਿਹੜੀ ਪ੍ਰਤੀਕਿਰਿਆ ਚੱਲ ਰਹੀਆਂ ਨੇ, ਗਤੀਵਿਧੀਆਂ ਚੱਲ ਰਹੀਆਂ ਨੇ, ਉਹ ਕਿਤੇ ਨਾ ਕਿਤੇ ਬਹੁਤ ਖਰਾਬ ਚੱਲ ਰਹੀਆਂ ਨੇ। ਤੇ ਆਪਾਂ ਸਭ ਨੇ ਦੇਖਿਆ ਹੈ ਵੀ ਜਿਹੜੇ ਡਾਕਟਰ ਬਲਵੀਰ ਨੇ, ਆਪਣੇ ਕੈਬਨਿਟ ਮੰਤਰੀ ਨੇ, ਪਟਿਆਲਾ ਦਿਹਾਤੀ ਤੋਂ ਜਿੱਤੇ ਹੋਏ ਉਮੀਦਵਾਰ ਨੇ, ਉਹਨਾਂ ਦਾ ਵੀ ਸਿਮੜੋ ਵਿਖੇ ਵਿਰੋਧ ਕੀਤਾ ਗਿਆ, ਪਿੰਡ ਬਾਰਨ ਵਿਖੇ ਵਿਰੋਧ ਕੀਤਾ ਗਿਆ। ਤਾਂ ਉਹ ਕਿਤੇ ਨਾ ਕਿਤੇ ਇਹ ਚੀਜ਼ਾਂ ਦਿਖਾਉਂਦੀਆਂ ਨੇ ਵੀ ਜਿਵੇਂ ਉਸ ਤੋਂ ਬਾਅਦ ਦਿੱਲੀ ਵਿੱਚ ਵੀ ਆਪਾਂ ਦੇਖਿਆ ਫਰਵਰੀ ਦੇ ਵਿੱਚ ਵੀ ਆਮ ਆਦਮੀ ਪਾਰਟੀ ਲਗਾਤਾਰ ਜਿੱਤਦੀ ਆ ਰਹੀ ਸੀ, ਤਾਂ ਉਹ ਸੋਕਾ ਦੂਰ ਕਰਕੇ ਭਾਜਪਾ ਨੂੰ ਜਿਹੜਾ ਉੱਥੇ ਮੌਕਾ ਦਿੱਤਾ ਗਿਆ। ਤਾਂ ਇਹ ਚੀਜ਼ਾਂ ਦਾ ਬਿਲਕੁਲ ਜਿਹੜਾ ਅਸਰ ਹੈ ਉਹ ਲੁਧਿਆਣਾ ਜਿਮਨੀ ਚੋਣ ਦੇ ਉੱਪਰ ਵੀ ਪਏਗਾ। ਤੇ ਮੈਨੂੰ ਪੂਰੀ ਤਰ੍ਹਾਂ ਉਮੀਦ ਵੀ ਹੈ ਵੀ ਇਸ ਵਾਰ ਲੁਧਿਆਣਾ ਬਾਈ ਇਲੈਕਸ਼ਨ ਵਿੱਚ ਜਿਹੜਾ ਕਮਲ ਦਾ ਫੁੱਲ ਖਿਲੇਗਾ ਤੇ ਉਹ 2027 ਵਿੱਚ ਕਮਲ ਦਾ ਫੁੱਲ ਖਿਲ ਕੇ ਪੰਜਾਬ ਦੇ ਹਰ ਵਾਰਡ, ਹਰ ਸ਼ਹਿਰ ਤੱਕ ਜਾਏਗਾ।
ਦਿੱਲੀ ਦੀ ਗੱਲ ਕੀਤੀ ਹੈ, ਬੇਸ਼ੱਕ ਦਿੱਲੀ ਦੇ ਲੋਕਾਂ ਦੀ ਸੋਚ ਬੀਜੇਪੀ ਦੇ ਨਾਲ ਰਲਦੀ ਹੋ ਸਕਦੀ ਹੈ, ਆਰਐਸਐਸ ਦੇ ਨਾਲ ਰਲਦੀ ਹੋ ਸਕਦੀ ਹੈ। ਪੰਜਾਬ ਦੇ ਵਿੱਚ ਅਕਸਰ ਲੋਕਾਂ ਨੂੰ ਕਹਿੰਦੇ ਸੁਣਿਆ ਗਿਆ ਕਿ ਬੀਜੇਪੀ ਖਾਤਾ ਨਹੀਂ ਖੋਲ ਸਕਦੀ, ਬਹੁਤ ਮੁਸ਼ਕਿਲ ਹੈ। ਕੀ ਆਧਾਰ ਦੇ ਉੱਪਰ ਆਪਾਂ ਕਹਾਂਗੇ ਵੀ ਬੀਜੇਪੀ ਪੰਜਾਬ ਦੇ ਵਿੱਚ ਆ ਸਕਦੀ ਹੈ, ਲੁਧਿਆਣਾ ਜਿਮਨੀ ਚੋਣ ਜਿੱਤ ਸਕਦੀ ਹੈ?
ਜੇ ਆਪਾਂ ਦਿੱਲੀ ਦੀ ਗੱਲ ਕਰੀਏ, ਦਿੱਲੀ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ 27 ਸਾਲ ਦਾ ਸੋਕਾ ਦੂਰ ਕਰਕੇ ਪੂਰੀ ਬਹੁਮਤ ਨਾਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ ਦਿੱਲੀ ਦੇ ਵਿੱਚ। ਤੇ ਆਪਾਂ ਨੇ ਦੇਖਿਆ ਵੀ ਹੈ ਕਿ ਉਹਨਾਂ ਨੇ ਆਪਣੇ ਪਹਿਲੇ ਬਜਟ ਸੈਸ਼ਨ ਦੌਰਾਨ ਜਿਹੜਾ 500 ਕੁਛ ਕਰੋੜ ਦਾ ਬਜਟ ਵੀ ਰੱਖਿਆ ਸੀਗਾ। ਤੇ ਦੂਜਾ ਪਿਛਲੇ ਹਫਤੇ ਦਿੱਲੀ ਦੀ ਸੀਐਮ ਨੇ ਸਿੱਖਾਂ ਦੀ ਗੱਲ ਕਰਦੇ ਹੋਏ, ਸਿੱਖਾਂ ਦੇ ਹਿੱਤਾਂ ਦੀ ਰਾਖੀ ਕਰਦੇ ਹੋਏ ਜਿਹੜੇ 1984 ਦੇ ਸਿੱਖ ਕਤਲੇਆਮ ਸੀ, ਸਿੱਖ ਪੀੜਤ ਸੀਗੇ, ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਸਰਕਾਰੀ ਨੌਕਰੀ ਵੀ ਦਿੱਤੀ ਹੈ। ਤਾਂ ਕਿਤੇ ਨਾ ਕਿਤੇ ਆਪਾਂ ਨੂੰ ਇਹ ਦੇਖਣ ਨੂੰ ਮਿਲਦਾ ਹੀ ਹੈ ਵੀ ਉਹ ਸਿੱਖ ਧਰਮ ਨਿਰਪੱਖ ਸਰਕਾਰ ਹੈ ਭਾਰਤੀ ਜਨਤਾ ਪਾਰਟੀ, ਤੇ ਉਹਨਾਂ ਨੇ ਜਿਹੜੇ ਸਿੱਖ ਧਰਮ ਦੇ ਉਹਨਾਂ ਦੇ ਦਿਲਾਂ ਦੇ ਉੱਪਰ ਮੱਲਮ ਲਾਈ ਹੈ, ਜ਼ਖਮਾਂ ਤੇ ਮੱਲਮ ਲਗਾਈ ਹੈ, ਤੇ ਜਿਹੜੀ ਦਿਲ ਤੇ ਠੇਸ ਸੀ ਉਹ ਕਿਤੇ ਨਾ ਕਿਤੇ ਠੰਡੀ ਵੀ ਹੋਈ ਹੈ। ਤਾਂ ਮੈਨੂੰ ਪੂਰੀ ਉਮੀਦ ਹੈ ਜੇ ਭਾਰਤੀ ਜਨਤਾ ਪਾਰਟੀ ਜਾਂ ਪੰਜਾਬ ਵਾਸੀ ਮਿਲ ਕੇ ਭਾਰਤੀ ਜਨਤਾ ਪਾਰਟੀ ਦੀ ਪੂਰੇ ਪੰਜਾਬ ਵਿੱਚ 2027 ਵਿੱਚ ਬਹੁਮਤ ਨਾਲ ਸਰਕਾਰ ਬਣਾਉਂਦੇ ਨੇ, ਤਾਂ ਬਿਲਕੁਲ ਭਾਰਤੀ ਜਨਤਾ ਪਾਰਟੀ ਦਿੱਲੀ ਦੀ ਤਰ੍ਹਾਂ ਪੰਜਾਬ ਵਿੱਚ ਵੀ ਜਿਹੜੇ 1984 ਦੇ ਚਾਹੇ ਸਿੱਖ ਪੀੜਤ ਨੇ, ਚਾਹੇ ਹਿੰਦੂ ਪੀੜਤ ਨੇ, ਉਹਨਾਂ ਦੇ ਜ਼ਖਮਾਂ ਤੇ ਵੀ ਉਵੇਂ ਹੀ ਮੱਲਮ ਲਗਾਏਗੀ।
ਬੜੀ ਵੱਡੀ ਗੱਲ ਹੈ, ਕਿਉਂਕਿ 1984 ਦੀ ਗੱਲ ਕਰ ਲਈ ਜਾਵੇ ਤਾਂ ਪੰਜਾਬ ਭਰ ਦੇ ਵਿੱਚ ਜਿਵੇਂ ਤੁਸੀਂ ਨੌਜਵਾਨ ਨੇਤਾ ਹੋ, ਤਾਂ ਬਹੁਤ ਨੌਜਵਾਨ ਹੋਣੇ ਨੇ ਜਿਨ੍ਹਾਂ ਨੇ ਬਜ਼ੁਰਗ ਜਿਹੜੇ ਨੇ 1984 ਦੇ ਵਿੱਚ ਉਹਨਾਂ ਨੇ ਆਪਣੇ ਗਵਾਏ ਨੇ, ਜਿਨ੍ਹਾਂ ਦੇ ਪਰਿਵਾਰ ਦੇ ਜੀ ਨੇ ਉਹਨਾਂ ਨੇ ਗਵਾਏ ਨੇ। 1984 ਵਿੱਚ ਸਿੱਖ ਕਤਲੇਆਮ ਹੋਇਆ। ਇੱਕ ਵੱਡਾ ਬਿਆਨ ਹੈ ਕਿ ਬੀਜੇਪੀ ਵਾਕਈ 1984 ਦੇ ਜਿਹੜੇ ਸਿੱਖ ਕਤਲੇਆਮ ਨੇ, ਉਹਨਾਂ ਦੇ ਪਰਿਵਾਰ ਨੇ, ਤੁਹਾਡੇ ਨਾਲ ਜੁੜੇ ਨੌਜਵਾਨ ਨੇ, ਕਿ ਉਹਨਾਂ ਬਾਰੇ ਸੋਚੇਗੀ?
ਬਿਲਕੁਲ ਸੋਚੇਗੀ। ਤੇ ਇੱਕ ਮੈਂ ਹੋਰ ਤੁਹਾਡਾ ਧਿਆਨ ਇਸ ਪਾਸੇ ਲਿਆਉਣਾ ਚਾਹੂੰਗਾ, ਜਦੋਂ ਕਿ 1984 ਦੀ ਗੱਲ ਚੱਲੀ ਹੀ ਹੈ, ਵੀ ਮੈਂ ਇਸ ਉੱਪਰ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਾਂਗਾ, ਜਿਵੇਂ ਦਿੱਲੀ ਸਰਕਾਰ ਨੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੇ ਜਾਂ ਦਿੱਲੀ ਵਿੱਚ ਦੀ ਸੀਐਮ ਰੇਖਾ ਗੁਪਤਾ ਨੇ 1984 ਦੇ ਕਤਲੇਆਮਾਂ ਦੇ ਉੱਪਰ ਦਿਲ ਤੇ ਮੱਲਮ ਲਾਉਣ ਲਈ, ਜ਼ਖਮਾਂ ਤੇ ਮੱਲਮ ਲਗਾਉਣ ਲਈ ਜਿਹੜਾ ਸਰਕਾਰੀ ਨੌਕਰੀਆਂ ਦਾ ਉਪਰਾਲਾ ਕੀਤਾ ਹੈ, ਤਾਂ ਉਵੇਂ ਹੀ ਪੰਜਾਬ ਸਰਕਾਰ ਨੂੰ ਵੀ ਇਹੀ ਅਪੀਲ ਹੈ ਮੇਰੀ ਵੀ ਜਿਹੜੇ 1984 ਦੇ ਪੀੜਤ ਨੇ ਹਿੰਦੂ ਭਾਈਚਾਰੇ ਦਾ 781 ਕਰੋੜ ਦਾ ਜਿਹੜਾ ਪੈਕੇਜ ਹੈ, ਉਹ ਬਹੁਤ ਟਾਈਮ ਤੋਂ ਪੈਂਡਿੰਗ ਚੱਲ ਰਿਹਾ ਹੈ। ਤਾਂ ਹਿੰਦੂਆਂ ਦੇ ਹਿੱਤਾਂ ਦੀ ਵੀ ਰਾਖੀ ਕਰਦੇ ਹੋਏ ਮੈਂ ਬੇਨਤੀ ਕਰਾਂਗਾ ਵੀ ਉਹ ਪੈਕੇਜ ਨੂੰ ਜਲਦ ਤੋਂ ਜਲਦ ਇਹਨਾਂ ਨੂੰ ਰਿਲੀਜ਼ ਕਰ ਦੇਣਾ ਚਾਹੀਦਾ ਹੈ, ਤਾਂ ਜੋ ਜਿਹੜੇ ਪੀੜਤ ਨੇ ਉਹ ਵੀ ਕਿਤੇ ਨਾ ਕਿਤੇ ਰਾਹਤ ਦਾ ਸਾਹ ਲੈ ਸਕਣ।
ਲਗਾਤਾਰ 2027 ਦੀਆਂ ਚੋਣਾਂ ਤਾਂ ਹਲੇ ਦੂਰ ਨੇ, ਪਰ ਫਿਲਹਾਲ ਲੁਧਿਆਣੇ ਦੇ ਜਿਮਨੀ ਚੋਣ ਦੇ ਉੱਪਰ ਨਿਗਾਹ ਬਣਾਈ ਜਾ ਰਹੀ ਹੈ। GURVINDER KANSAL ਦੇ ਵੱਲੋਂ ਲਗਾਤਾਰ ਸਾਂਪਲਾ ਸਾਹਿਬ ਦੇ ਨਾਲ ਵੀ ਮੁਲਾਕਾਤ ਕਰਕੇ ਲੁਧਿਆਣੇ ਦੇ ਜਿਮਨੀ ਚੋਣਾਂ ਦੇ ਵਿੱਚ ਸਾਥ ਦਿੱਤਾ ਜਾਂਦਾ ਜਿਹੜੇ ਉੱਥੋਂ ਦੇ ਕੈਂਡੀਡੇਟ ਨੇ। ਤੇ ਦੂਜੇ ਪਾਸੇ ਵੱਡਾ ਬਿਆਨ ਦੇ ਦਿਖਾਈ ਦਿੰਦੇ ਨੇ ਕਿ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਵਿੱਚ ਅਗਰ ਬੀਜੇਪੀ ਸਰਕਾਰ ਬਣਦੀ ਹੈ ਤਾਂ 1984 ਦੇ ਦੰਗਾ ਪੀੜਤਾਂ ਸਿੱਖਾਂ ਦੇ ਬਾਰੇ ਬੀਜੇਪੀ ਜ਼ਰੂਰ ਸੋਚੇਗੀ, ਉਹਨਾਂ ਦੇ ਲਈ ਕੁਝ ਨਾ ਕੁਝ ਫਾਇਦਾ ਜਿਹੜਾ ਕੱਢ ਕੇ ਲਿਆਉਂਦੀ ਦਿਖਾਈ ਦੇਵੇ, ਕਿਉਂਕਿ ਕਈ ਸਰਕਾਰਾਂ ਆਈਆਂ ਕਈ ਗਈਆਂ ਜਿਨ੍ਹਾਂ ਨੇ ਉਹਨਾਂ 84 ਦੰਗਿਆਂ ਦੇ ਸਿੱਖਾਂ ਦੇ ਪਰਿਵਾਰਾਂ ਨੂੰ ਜਿਹੜਾ ਕਿ ਹੈ ਨਹੀਂ ਪੁੱਛਿਆ, ਕਿਉਂਕਿ ਇੱਕ ਵਾਰੀ ਉੱਜੜ ਕੇ ਜਿਹੜੇ ਦੁਬਾਰਾ ਵਸੇ ਸਨ ਜ਼ਰੂਰ ਉਹ ਉਹਨਾਂ ਨੇ ਆਪਣੀ ਸ਼ੁਰੂਆਤ ਜਿਹੜੀ ਜ਼ੀਰੋ ਤੋਂ ਕੀਤੀ ਦਿਖਾਈ ਦੇ ਸੀ। ਦੂਜੇ ਪਾਸੇ 2027 ਦੇ ਵਿੱਚ ਕਹਿੰਦੇ ਦਿਖਾਈ ਦਿੱਤੇ ਨੇ ਕਿ ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਬੀਜੇਪੀ ਨੇ ਜਿੱਤ ਪ੍ਰਾਪਤ ਕੀਤੀ, ਉਸ ਤਰੀਕੇ ਦੇ ਨਾਲ ਹੀ ਪੰਜਾਬ ਦੇ ਵਿੱਚ ਵੀ ਕੰਮ ਕਰਦੇ ਦਿਖਾਈ ਦੇਣਗੇ। ਅਗਰ ਬੀਜੇਪੀ ਦੀ ਸਰਕਾਰ ਬਣਦੀ ਹੈ ਤਾਂ ਨਵੇਕਲਾ ਪੰਜਾਬ ਜਿਹੜਾ ਉਹ ਬੀਜੇਪੀ ਲਿਆਂਦੀ ਦਿਖਾਈ ਦੇ ਸਕਦੀ ਹੈ। ਕੈਮਰਾ ਪਰਸਨ ਅਮਨਦੀਪ ਦੇ ਨਾਲ ਤਰੁਣ ਠੁਕਰਾਲ, ਰੋਜ਼ਾਨਾ ਸਪੋਕਸਮੈਨ, ਪਟਿਆਲਾ।